ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਾਈਵ ਤਸਵੀਰਾਂ ਖਾ ਰਹੇ ਆ ਇਤਿਹਾਸਕ ਗੁਰਦੁਆਰਾ ਸ਼੍ਰੀ ਕਨਸਾਹ ਬਟਾਲੇ ਤੋਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਬਟਾਲਾ ਵਿਖੇ ਮਾਤਾ ਸੁਲੱਖਣੀ ਨੂੰ ਵਿਆਹਣ ਵਾਸਤੇ ਆਏ ਸਨ ਉਸ ਤੋਂ ਬਾਅਦ ਲਗਾਤਾਰ ਹਰ ਸਾਲ ਇੱਥੇ ਆ ਬਾਬੇ ਨਾਨਕ ਦਾ ਵਿਆਹ ਪੁਰਬ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਲੱਖਾਂ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀ ਹੈ ਕਾਫੀ ਸਮੇਂ ਤੋਂ ਸੰਗਤ ਦੀ ਡਿਮਾਂਡ ਸੀ ਕਿ ਇਸ ਗੁਰਦੁਆਰਾ ਸਾਹਿਬ ਨੂੰ ਥੋੜਾ ਹੋਰ ਜਗ੍ਹਾ ਦਿੱਤੀ ਜਾਵੇ ਖੁੱਲਾ ਕੀਤਾ ਜਾਵੇ ਇਮਾਰਤਾਂ ਕਾਫੀ ਪੁਰਾਣੀਆਂ ਹਨ ਇਮਾਰਤਾਂ ਦੀ ਨਵੀਂ ਉਸਾਰੀ ਕੀਤੀ ਜਾਵੇ ਔਰ ਖੁਸ਼ੀ ਦੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਾਰੀ ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਖੰਡੂਰ ਸਾਹਿਬ ਵਾਲੇ ਉਹਨਾਂ ਨੂੰ ਸੌਂਪੀ ਗਈ ਹੈ ਅੱਜ ਇੱਥੇ ਕਾਰ ਸੇਵਾ ਦੀ ਆਰੰਭਤਾ ਹੋਈ ਹੈ ਜਿਸ ਵਿੱਚ ਸੈਂਕੜੇ ਸੰਗਤਾਂ ਇੱਥੇ ਪਹੁੰਚੀਆਂ ਹਨ ਜਿਨ੍ਹਾਂ ਨੇ ਆਪਣਾ ਯੋਗਦਾਨ ਦਿੱਤਾ ਹੈ ਅਤੇ ਕਾਰ ਸੇਵਾ ਵਿੱਚ ਹਿੱਸਾ ਲਿਆ ਹੈ ਲਾਈਵ ਤਸਵੀਰਾਂ ਨਾਲ ਨਾਲ ਖਾਵਾਂਗੇ ਜਾਣਕਾਰ ਦੇ ਦਈਏ ਕਿ ਜੋ ਗੁਰੂ ਸਾਹਿਬ ਦਾ ਸਥਾਨ ਹੈ ਉਹ ਵੀ ਇੱਥੇ ਖੁੱਲਾ ਕੀਤਾ ਜਾਵੇਗਾ ਇਮਾਰਤ ਖੁੱਲੀ ਕੀਤੀ ਜਾਵੇਗੀ ਦੀਵਾਨ ਹਾਲ ਨਵਾਂ ਹੋਏਗਾ ਇਸ ਤਰ੍ਹਾਂ ਲੰਗਰ ਘਰ ਨਵਾਂ ਉਸਾਰਿਆ ਜਾਏਗਾ ਬੇਸਮੈਂਟ ਵਿੱਚ ਬਕਾਇਦਾ ਇੱਕ ਨਵੀਂ ਪਾਰਕਿੰਗ ਤਿਆਰ ਕੀਤੀ ਜਾਏਗੀ ਇਸ ਤੋਂ ਇਲਾਵਾ ਹੋਰ ਕਾਫੀ ਪ੍ਰਬੰਧ ਕੀਤੇ ਗਏ ਹਨ ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਦਾ ਹਜਿੰਦਰ ਸਿੰਘ ਧਾਂਬੀ ਦੀ ਜ਼ੁਬਾਨੀ ਸੁਣਦੇ ਹਾਂ ਕਿ ਕੁਝ ਜਾਣਕਾਰ ਦੇਣਿਆ ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊ ਮਹਾਨ ਪਵਿੱਤਰ ਸਥਾਨ ਜੇਸ ਸਥਾਨ ਨੂੰ 사ਤਗੁਰ ਜੀ ਨੇ ਆਪਣੀ ਸ਼ੋਹ ਦੇ ਕੇ ਉਹ ਜਿਹੜੀ ਕਾਂਦ ਜਿਹੜੀ ਅਰੇਤਾ ਦੀ ਇਹ ਸਾਰੀ ਸੀ ਉਹ ਸਤਗੁਰਜੀ ਦੇ ਪਰਛਾਵੇਂ ਦੇ ਨਾਲ ਸਤਗੁਰਾਂ ਦੇ ਬੈਠਣ ਦੇ ਨਾਲ ਉਹ ਹਮੇਸ਼ਾ ਬਾਸ ਤੇ ਅਮਰ ਹੋ ਗਈ ਇਹ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਇਹ ਬਹੁਤ ਪੂਜਨਯੋਗ ਤੇ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਮਹਾਨ ਤੀਰਸ ਹੈ ਇਸ ਸਥਾਨ ਤੇ ਉਹ ਕੰਧ ਸ਼ੋਭਤ ਆ ਜਿਹਨੂੰ ਲਗਭਗ 550 ਸਾਲ ਹੋ ਗਏ ਸੰਗਤਾਂ ਆ ਕੇ ਇਥੇ ਬੜੀ ਵੱਡੀ ਮਾਨਤ ਮੰਨਦੀਆਂ ਗੁਰੂ ਸਾਹਿਬ ਕਿਰਪਾ ਕਰਦੇ ਝੋਲੀਆਂ ਸਾਰਿਆਂ ਦੀ ਭਰਦੇ ਕਿਉਂਕਿ ਕਾਰਜ ਜਿਹੜਾ ਆ ਇਹ ਆਮ ਕਾਰ ਸੇਵਾ ਵਾਲਾ ਨਹੀਂ ਇਹ ਕਾਰਜ ਇੱਕ ਤਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ ਦੂਸਰਾ ਇਹ ਪ੍ਰਾਤਨ ਵਿਭਾਗ ਕੋਲੋਂ ਟ੍ਰੈਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ ਪਰ ਫੇਰ ਵੀ ਇਹ ਸਾਰੀਆਂ ਗੱਲਾਂ ਨੂੰ ਮੁੱਦਿਆਂ ਨਾਲ ਰੱਖਦੇ ਹੋਏ ਤੇ ਇਹਦੀ ਪ੍ਰਾਣੀ ਦੇਖ ਤੇ ਖਾਸ ਕਰਕੇ ਉਸ ਪਵਿੱਤਰ ਗੰਧ ਦੀ ਇਦੇ ਵਾਸਤੇ ਅਸੀਂ ਬਹੁਤ ਬੈਠ ਕੇ ਮੈਂਬਰਾਂ ਨੇ ਆਪੋ ਵਿੱਚ ਹੀ ਸਲਾਹ ਕੀਤੀ ਤੇ ਪਿਛਲੇ ਐਗਜ਼ੈਕਟਿਵ ਦੇ ਵਿੱਚ ਮਤਾ ਪਾਇਆ ਤੇ ਮੇਰੀ ਫਿਰ ਨਿਗਾਹ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਸੇਵਾ ਸਿੰਘ ਜੀ ਖੜੂਰ ਸਾਹਿਬ ਵਾਲਿਆਂ ਤੇ ਗਈ ਮੈਂ ਇਹਨਾਂ ਨੂੰ ਵਧਾਈ ਵੀ ਦਿੰਨਾ ਇਹਨਾਂ ਦਾ ਧੰਨਵਾਦੀ ਤੇ ਰਿਣੀ ਵੀ ਹਾਂ ਬਾਬਾ ਜੀ ਨੇ ਵੀ ਕਿਹਾ ਵੀ ਕੋਈ ਚਲੋ ਸਿੱਖ ਪੰਥ ਦਾ ਹੁਕਮ ਆ ਉਹ ਸਿਰ ਮੱਥੇ ਪਰਵਾਨ ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਬ ਲਾ ਕੇ ਸ਼ੁਰੂਆਤ ਕੀਤੀ ਗਈ ਆ ਇਹ ਮਾਸਟਰ ਪਲਾਨ ਆ ਲੰਮਾ ਸਮਾਂ ਲੱਗਣਾ ਪਰ ਬਾਬਾ ਜੀ ਨੇ ਆਪਣੀ ਬਯੰਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰਯਾਰਭ ਕਰਦੀਆਂ ਨੇ ਕਾਰਜਾਂ ਨੂੰ ਤੇ ਪ੍ਰਾਤਨੀ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ ਉਹਨਾਂ ਸਾਰਿਆਂ ਨੂੰ ਸਦਕੇ ਇਹਦੀ ਜਿਹੜੀ ਪ੍ਰਾਤਨ ਦਿੱਖ ਵੀ ਐਜਿਟੀ ਜਿਹੀ ਰਹੇ ਤੇ ਨਵੀਨਤਾ ਵੀ ਹੋ ਜਾਏ ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਵਾਜ਼ੇ ਵਿੱਚ ਨਾ ਨਤਮਸਤਕ ਹੋਣ ਲਈ ਉਹ ਸਮਾਂ ਵੀ ਵਧੀਆ ਬਣਿਆ ਸੋ ਅੱਜ ਇਹ ਅਮਰਤਿ ਬਿਲੇ ਗੁਰੂ ਸਾਹਿਬ ਦੇ ਚਰਨਾਂ ਚ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰ ਸੇਵਾ ਬਰੰਭ ਕੀਤੀ ਆ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਬਾਦ ਚੜ ਕੇ ਆਪਣਾ ਯੋਗਦਾਨ ਪਾ ਕੇ ਇਹ ਕਾਰਜ ਖੇਤੀ ਤੋਂ ਖੇਤੀ ਜਿਹੜੇ ਆ ਨਿਰੰਗਤਾ ਸਹਿਤ ਸਤਿਗੁਰ ਜੀ ਸਫਲਾ ਕਰਨ ਤਨ ਮਨ ਤੇ ਧਨ ਤਨ ਵੀ ਦੇ ਦਿੰਦਾ ਤੇ ਤਨ ਤੇ ਮਨ ਅਰਦਾਸ ਵੀ ਮੰਨਣਾ ਕਰ ਲੈਂਦਾ ਪਰ ਤਨ ਨਾਲ ਸੇਵਾ ਵੀ ਕਰਨੀ ਆ ਇਹ ਜਾਣ ਕੇ ਸੇਵਾ ਕਰਨੀ ਜੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉਹ ਪਵਿੱਤਰ ਸਥਾਨ ਜਿੱਥੋਂ ਸਤਗੁਰ ਜੀ ਨੇ ਸਿੱਖ ਨੂੰ ਗ੍ਰਸਤੀ ਦਾ ਮਾਰਗ ਧਾਰਨ ਕਰਨ ਲਈ ਪ੍ਰੇਰਣਾ ਵੀ ਕੀਤੀ ਸੀ ਆਪ ਗ੍ਰਸਤੇ ਮਾਰਗ ਦੇ ਵਿੱਚ ਪ੍ਰਵੇਸ਼ ਕਰਕੇ ਸੋ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਹਿਮਾਨ ਗੁਰਪਾਲ ਸਿੰਘ ਗੋਰਾ ਸਰਦਾਰ ਗਰ RAM ਸਿੰਘ ਜੱਸਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਤੇ ਸਾਡੇ ਸਕੱਤਰ ਸਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਤਿਕਾਰਯੋਗ ਸ਼ਰਮਣੀ ਅਕਾਲੀ ਦਲ ਦੇ ਰੀੜ ਦੀ ਹੱਡੀ ਵਰਕਰ ਸਹਿਬਾਨ ਤੇ ਸੰਗਤਾਂ ਦਾ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸ ਤੇ ਭਰੋਸੇ ਦੇ ਨਾਲ ਕਿ ਕਾਰਜਗੁਰੂ ਸਾਹਿਬ ਜੀ ਛੇਤੀ ਸੰਪੂਰਨ ਕਰਵਾਉਣ ਫਿਰ ਦੁਬਾਰਾ ਦਿਲ ਦੀਆਂ ਲਗਾਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਦ ਆਪਾਂ ਸੈਂਸਿਟਿਵ ਅੰਗਰੇਜ਼ੀ ਦਾ ਲਾਭ ਜਾਰਤ ਲੈਨੇ ਆ ਇਹ ਕਾਰਜ ਬਰੀਕੀ ਦਾ ਕਾਰਜ ਆ ਪਰ ਗੁਰੂ ਸਾਹਿਬ ਕਿਰਪਾ ਕਰਨ ਬਾਬਾ ਜੀ ਨੂੰ ਇਹ ਮਹਾਰਤ ਹਾਸਲ ਆ ਪਹਿਲਾਂ ਵੀ ਸਥਾਨਾਂ ਦੀਆਂ ਬੜੀ ਬਰੀਕੀ ਨਾਲ ਸਵਾਵਾ ਕਰਵਾ ਰਹੇ ਕਰ ਰਹੇ ਆ ਇਹ ਵੀ ਸਤਗੁਰ ਜੀ ਆਪ ਦੇ ਮਿਹਰ ਭਰੇ ਹੱਥ ਰੱਖ ਕੇ ਗੁਰੂ ਅੰਗਦੇਵ ਬਾਦਸ਼ਾਹ ਸੰਪੂਰਨ ਦਾ ਮਾਣ ਕਰਨ ਬਹੁਤ ਬਹੁਤ ਧੰਨਵਾਦ ਸਤਸਾਹਿਬਾ ਗੁਰੂ ਜੀ ਕੀ ਫਤਿਹ ਇੱਥੇ ਸ੍ਰੀ ਗੁਰੂ ਰਣਜੀਤ ਸਿੰਘ ਜੀ ਰਾਜਮਾਨ ਨੇ ਸਿਮਰਪੁਰ ਨਾਨਕਦੇਵ ਜੀ ਦੀ ਇੱਕ ਪਵਿੱਤਰ ਸਥਾਨ ਆ ਔਰ ਇੱਥੇ ਕਾਰ ਸੇਵਾ ਜਿਹੜੀ ਹੈ ਸ਼ੁਰੂ ਹੋਈ ਆ ਬਹੁਤ ਹੀ ਸੰਜੋਧ ਦੇ ਨਾਲ ਸਾਰੀ ਸੰਗਤ ਜਿਹੜੀ ਹੈ ਇੱਥੇ ਸਾਥ ਦੇ ਰਹੀ ਹੈ ਔਰ ਬਹੁਤ ਹੀ ਵੱਡੀ ਬੇਸਮੈਂਟ ਜਿਹੜੀ ਹੈ ਬਣ ਰਹੀ ਹੈ ਇੱਥੇ ਔਰ ਉਹਦੇ ਨਾਲ ਨਾਲ ਦੋ ਮੇਨ ਐਂਟ੍ਰੈਂਸ ਜਿਹੜੀਆਂ ਮਿਲਣੀਆਂ ਨੇ ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਇਹ ਮਹਾਰਾਜ ਜੀ ਦਾ ਵਿਆਹ ਹੁੰਦਾ ਉਸ ਸਮੇਂ ਦੇ ਵਿੱਚ ਬਹੁਤ ਹੀ ਸੰਗਤ ਨੂੰ ਜਿਹੜੀ ਆ ਰਿਲੀਫ ਮਿਲੇਗੀ ਔਰ ਜਿਹੜਾ ਥੋੜਾ ਬਹੁਤ ਸੰਗਤ ਦੇ ਵਿੱਚ ਹੁੰਦਾ ਸੀ ਉੱਥੇ ਆਪਣਾ ਸ਼ਹਿਰ ਵਾਸੀਆਂ ਵਾਸਤੇ ਬੜਾ ਵੱਡਾ ਮੈਸੇਜ ਹੁੰਦਾ ਹੀ ਆਪਾਂ ਥੋੜਾ ਦਿਨ ਪਹਿਲਾਂ ਜਾਣਾ ਹੈ ਬਾਅਦ ਚ ਜਾਣਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਹੁਣ ਤੁਸੀਂ ਮਹਾਰਾਜ ਜੀ ਦੇ ਜਿਹੜਾ ਵਿਆਪ੍ਰਕਾਸ਼ ਹੁੰਦਾ ਉਹਦੇ ਵਿੱਚ ਵੀ ਪੂਰਾ ਸਾਥ ਦੇਣਾ ਹੈ ਔਰ ਤੁਸੀਂ ਖੁੱਲੇ ਦਰਸ਼ਨਾਰੇ ਨਾਲ ਆਉਣਾ ਔਰ ਕਰਨੇ ਆਂ ਔਰ ਇੱਥੇ ਐਮਐਲਏ ਸਾਹਿਬ ਨੇ ਆ ਪਹੁੰਚਣਾ ਸੀ ਉਹ ਥੋੜੇ ਜਿਹੇ ਜਿਵੇਂ ਬੀਜ਼ੀ ਆ ਕਿ ਉਹਨਾਂ ਨੇ ਮੇਰੀ ਡਿਊਟੀ ਲਈ ਹੈ ਔਰ ਉਹਨਾਂ ਦੀ ਵੀ ਹਾਜ਼ਰੀ ਜਿਹੜੀ ਹੈ ਇੱਥੇ ਲਮਾਉਣਾ ਹੈ ਗੁਰਵਿੰਦਰ ਸਿੰਘ ਹੈੱਡ ਗ੍ਰੈਂਥੀ ਸੇਵਾ ਕੋ ਸੇਵਾ ਪਰ ਆਈ ਹੁਕਮਬੋਜ ਪਰੰਪਰਾ ਤੇ ਪਾਈ ਦੋਸਤਵਰਾਜ ਸ਼੍ਰੀ ਕੰਤ ਸਾਹਿਬ ਜਿਸ ਦੀ ਕਿ ਇਮਾਰਤ ਬਣੀ ਨੂੰ ਬਹੁਤ ਦੇਰ ਹੋ ਚੁੱਕੀ ਐ ਸਾਰੇ ਹੀ ਇਮਾਰਤ ਖਸਤਾ ਹੱਦ ਦੇ ਵਿੱਚ ਐ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਹੀ ਸੰਗਤਾਂ ਨੇ ਪ੍ਰਬੰਧਕਾਂ ਨੇ ਬਾਬਾ ਖਡੂਰ ਸਾਹਿਬ ਵਾਲੇ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ ਉਹਨਾਂ ਨੂੰ ਬੇਨਤੀ ਕੀਤੀ ਉਹਨਾਂ ਨੇ ਆ ਕਰਕੇ ਸਾਰੀ ਮਾਰਦਾ ਜਾਜਾ ਲਿਆ ਤੇ ਉਹਨਾਂ ਨੇ ਇਹ ਕਾਰ ਸੇਵਾ ਜਿਹੜੀ ਐ ਆਰੰਭ ਕਰਨ ਦੀ ਜਿਹੜੀ ਸੀ ਸੇਵਾ ਅੱਜ ਸ਼ੁਰੂ ਕੀਤੀ ਹੈ ਸੋ ਦਰਬਾਰ ਸਾਹਿਬ ਵੀ ਅੱਗੇ ਨਾਲੋਂ ਖੁੱਲਾ ਹੋਵੇਗਾ ਤੇ ਦਵਾਨ ਹਾਲ ਲੰਗਰ ਹਾਲ ਦੀ ਇਮਾਰਤ ਵੀ ਸਾਰੀ ਜਿਹੜੀ ਦੁਬਾਰਾ ਬਣਨੀ ਹੈ ਕਿਉਂਕਿ ਸੰਗਤ ਦੀ ਬੜੇ ਲੰਬੇ ਸਮੇਂ ਤੋਂ ਇਹ ਮੰਗ ਸੀ ਕਿ ਇਹ ਸੇਵਾ ਜਿਹੜੀ ਹੈ ਲੱਗੇ ਤੇ ਅਸੀਂ ਤਨਮਨ ਧਨ ਦੇ ਨਾਲ ਆਪਣੀ ਸੇਵਾ ਕਰੀਏ ਸੋ ਸੰਗਤਾਂ ਦੇ ਮਨ ਦੇ ਵਿੱਚ ਬੜਾ ਚਾਹ ਹੈ ਬੜਾ ਉਤਸ਼ਾਹ ਵੀ ਵੇਖ ਰਹੇ ਹੋ ਕਿ ਕਿੰਨਾ ਸੰਗਤਾਂ ਦਾ ਭਾਰੀ ਇਕੱਠ ਹੈ ਸੋ ਅੱਜ ਜਿਹੜੀ ਇਹ ਆਰੰਭਤਾ ਕਾਰ ਸੇਵਾ ਦੀ ਉਹ ਹੋ ਚੁੱਕੀ ਐ ਸੰਗਤਾਂ ਦੇ ਚਰਨਾਂ 'ਚ ਬੇਨਤੀ ਐ ਕਿ ਹੁਣ ਤਨਮਨ ਤਣਦੇ ਨਾਲ ਸੇਵਾਵਾਂ ਕਰਕੇ ਇਹਨਾਂ ਸੁੰਦਰ ਇਮਾਰਤਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਈਏ ਤੇ ਆਪਣਾ ਜੀਵਨ ਸਫਲਾ ਕਰੀਏ ਸੋ ਧੰਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਜਦੋਂ ਵੀ ਸੰਗਤਾਂ ਹਰ ਸਾਲ ਇੱਥੇ ਮਣਾਉਂਦੀਆਂ ਸੀ ਤੇ ਬੜੀ ਵਿਗਤ ਆਉਂਦੀ ਸੀ ਦਰਬਾਰ ਸਾਹਿਬ ਛੋਟਾ ਹੁਣ ਕਰਕੇ ਸੋ ਇਸ ਕਰਕੇ ਸਮੇਂ ਦੇ ਸਮੇਂ ਨੂੰ ਮੁੱਖ ਰੱਖਦੇ ਹੋਏ ਇਹ ਕਾਰ ਸੇਵਾ ਜਿਹੜੀ ਹੈ ਆਰੰਭ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ